रेखा चौहान ਤੇ ਤੁਸੀਂ ਦੇਖ ਰਹੇ ਹੋ भास्कर نیوز ਲਾਈਨ ਤੇ رپورਟਰ प्रदीप जैन ਰੋਕੀ ਜੀ ਦੀ ਖਾਸ ਰਿਪੋਰਟ ਗਊ ਰક્ષਾ ਦਲ ਪੰਜਾਬ ਦੇ ਉਪ ਪ੍ਰਧਾਨ ਜੈ ਗੋਪਾਲ ਲਾਲੀ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਜਨਾਲਾ ਵੱਲੋਂ ਗਊਆਂ ਨਾਲ ਪਰੇਕਟਕ ਤਸਕਰੀ ਲਈ ਇਸਾਮ ਵੱਲ ਨੂੰ ਜਾ ਰਿਹਾ ਹੈ ਜਦੋਂ ਉਹਨਾਂ ਨੇ ਆਪਣੇ ਦਲ ਦੇ ਬਾਕੀ ਮੈਂਬਰਾਂ ਨਾਲ ਉਸ ਪ੍ਰਕਾ ਦਾ ਪਿੱਛਾ ਕੀਤਾ ਤਾਂ ਡਰਾਈਵਰ ਨੇ ਟਰੱਕ ਭਜਾ ਲਿਆ ਪਰ ਉਹਨਾਂ ਨੇ ਆਪਣੇ ਦਲ ਅਤੇ ਪੁਲਿਸ ਦੀ ਮਸਤੀਦੀ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਵਿੱਚ ਘੇਰ ਲਿਆ। ਉਹਨਾਂ ਦੱਸੇ ਕਿ ਟਰੱਕ ਵਿੱਚ ਗਾਵਾਂ ਤਸਕੇ ਬੰਨੀਆਂ ਹੋਈਆਂ ਸੀ। ਉੱਪਰ ਦੇ ਤਰਪਾਲ ਪਾ ਕੇ ਪਰਦਾ ਕੀਤਾ ਹੋਇਆ ਸੀ ਜਿਸ ਨਾਲ ਉਹਨਾਂ ਨੂੰ ਅੰਦਰ ਹਵਾ ਵੀ ਨਹੀਂ ਲੱਗ ਰਹੀ ਸੀ। ਉਹ ਪਿਆਸ ਨਾਲ ਵੀ ਬੇਹਾਲ ਹੋਈਆਂ ਪਈਆਂ ਸਨ। ਜੰਡਿਆਲਾ ਗੁਰੂ ਪੁਲਿਸ ਵੱਲੋਂ ਕਾਰਵਾਈ ਕਰਦੇ ਆ ਟਰੱਕ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਟਰੱਕ ਦੇ ਮਾਲਕ ਸਮੇਤ ਦੋ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਹੜਾ ਅਜ ਦਿਨਾਲਾ ਥਾਣੇ ਦੇ ਬਾਹਰ ਖੂਬ ਚੱਲਾ ਅਜਨਾਲਾ ਗਊਆਂ ਦਾ ਟਰੱਕ ਫੜਿਆ ਗਿਆ ਬਲਿਆ ਕੀ ਕਰਨ ਪਾਉਂਦੇ ਇਹਦੇ ਚੀ ਗਊ ਰੱਖਿਆ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਆਇਆ ਉਹਦੇ ਵਿੱਚ 20-22 ਦੇ ਕਰੀਬ ਗਾਵਾਂ ਵਾ ਉਹ ਬੰਨ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ ਉਹਨਾਂ ਨੇ ਪਿੱਛਾ ਕੀਤਾ ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਤੇ ਟੋਲ ਪਲਾਜ਼ਾ ਨਿੰਜਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ ਉਦੇਸ਼ ਕਰੀਬ 20 ਤੋਂ ਬਾਈ ਦੇ ਕਰੀਬ ਗਾਇਆਂ ਨੇ ਜੀ ਤੇ ਉਹ ਰਾਉਂਡ ਅਪ ਕਰ ਲਏ ਗਏ ਨੇ ਇਹਨਾਂ ਕੋ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਅਜ ਤ ਹ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਆਰ ਦਰਜ ਕਰ ਰਹੇ ਹਾਂ ਇਹਦੇ ਵਿੱਚ ਤਿੰਨ ਬੰਦੇ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ ਇਹ ਗੁਜਰਪੁਰਾ ਅਜਨਾਲੇਪਿੰਡ ਆ ਜੀ ਦੂਸਰਾ ਹੈਗਾ ਅਮਰਵੀਰ ਸਿੰਘ ਉਹ ਡਰਾਈਵਰ ਆ ਉਹ ਵੀ ਗੁਜਰਪੁਰਾ ਅਜਨਾਲਾ ਤੇ ਤੀਸਰਾ ਰਣਜੀਤ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ ਇਸ ਧੰਦੇ ਨੂੰ ਗਲਤ ਧੰਦੇ ਨੂੰ ਅ ਅੰਜਾਮ ਦਿੰਦਾ ਸੀ ਉਹ ਸਾਹਬ ਸਿੰਘ ਹੈ ਪੁੱਤਰ ਮਨਜੀਤ ਸਿੰਘ ਗੁਜਰਪੁਰਾ ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ ਉਹਨੂੰ ਉਹਨੂੰ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਇਸ ਦਾ ਜੱਜ ਲੈਵਾ ਹੋਰ ਸਰ ਕਿੰਨੀਆਂ ਗਈਆਂ ਸੀ ਕੋਈ 20 ਦੇ ਕਰੀਬ ਨੇ ਹੁਣ ਬਾਕੀ 20 ਤੋਂ 22 ਦੇ ਦਰਮਿਆਨ ਨੇ ਦੇਖ ਰਹੇ ਜੀ ਮੁੱਢੀ ਚੀਜ਼ ਦਾ ਕੀ ਬਗਾਰ ਹੈ ਮੁੱਢੀ ਚੀਜ਼ ਦਾ ਕੀ ਗੱਲ ਹੈ ਫਿਲਹਾਲ ਹੁਣ ਹੀ ਰਾਉਂਡ ਅਪ ਕੀਤੇ ਨੇ ਪੁਛੀਏ ਚੱਲਦੀ ਹੈ ਜੀ ਅਸੀਂ ਇਹਨਾਂ ਨੂੰ ਬਰੀਕੀ ਨਾਲ ਥੋੜਾ ਜੀ ਵੇਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਅਜਿਹੇ ਕਿੰਨੇ ਕਿ ਕਿਹੋ ਜਿਹਾ ਘਟਨਾ ਕਰਮ ਕਰ ਚੁੱਕੇ ਨੇ ਉਹ ਸਾਰਾ ਤੈਅ ਤੱਕ ਜਾਵਾਂਗੇ ਕਿ ਗੋਮਾਂ ਕਿੱਥੇ ਵਿਜਿਆ ਗਿਆ ਕਿ ਫਿਲਹਾਲ ਇਹਨਾਂ ਦੇ ਦਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ ਉਥੇ ਕੌਣ ਖਰੀਦਦਾ ਇੱਥੇ ਕੌਣ ਸੇਲ ਕਰਦਾ ਪੰਜਾਬ ਚ ਹੋਇਜੀ ਹੋਰ ਕਿੱਥੇ ਕਿੱਥੇ ਇਹ ਚੀਜ਼ ਹੋਈ ਆ ਉਹ ਸਾਰਾ ਵੈਰੀਫਾਈ ਕਰਾਂਗੇ ਸਰ ਕੀ ਨਾਮ ਜੀ ਆਪਣੀ ਜੈਸ਼ਰੀ ਰਾਮ ਜੀ ਮੇਰਾ ਨਾਮ ਵਿਜੇ ਕੁਮਾਰ ਆ ਜੀ ਅਸੀਂ ਪ੍ਰੋਪਰ ਜੈਗਪਾਲ ਲਾਲੀ ਦੀ ਟੀਮ ਆ ਅੱਜ ਜੋ ਕਿ ਜੈ ਸਾਡੇ ਜੈਗਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ گاਵਾں ਦੀ ਅੱਜ ਤਸਕਰੀ ਹੋ ਰਹੀ ਹੈ ਇਹ ਸਾਰੀ ਤਸਕਰੀ ਜਾਣੀ ਸੀ ਅਸਾਮਲੀ ਸਾਈਡ ਪ੍ਰੋਪਰ ਅਸੀਂ ਇੱਥੇ ਝੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ ਜਦੋਂ ਇਹ ਟਰੱਕ ਆਇਆ ਸਾਡੇ ਜੈਗਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ ਇਹ ਸਾਰੀਆਂ گاਵਾں ਜਾਣੀਆਂ ਸੀ ਅਸਾਮ ਵਿੱਚ ਇਹਨਾਂ ਦਾ ਸਾਰਾ ਉੱਤੇ گاਊ ਮਾਸ ਵਿਕਣਾ ਸੀ ਘੜ ਤੋਂ ਘਟ ਨਹੀਂ ਤੇ 20 ਤੋਂ 22 گاਵਾ ਆ ਗਈਆਂ ਵਿੱਚ ਪਤਾ ਲੱਗ ਰਿਹਾ ਕਿ 2-3 گاਵਾ ਬਿਹੋਸ਼ ਵੀ ਹੋ ਗਈਆਂ ਨੇ ਇਹ ਬੁੱਚੜਾ ਨੂੰ ਅਸੀਂ ਪੱਲਾ ਵੀ ਵਾਰਨਿੰਗ ਦਿੱਤੀ ਆ ਹੁਣ ਫੇਰ ਵਾਰਨਿੰਗ ਦਿੰਨੇ ਆ ਹਟਜੋ ਪੰਜਾਬ ਦੀ ਧਰਤੀ ਤੋਂ ਇਹ ਕੰਮ ਛੱਡ ਦੋ ਛੱਡ ਦੋ ਜਿਸ ਦਿਨ ਅਡੇ ਆਤੀ ਲੱਗੇ ਇਹਨਾਂ ਦਾ ਉਹ ਹਾਲ ਕਰਾਂਗੇ ਸਾਡੀ گاਊ ਮਾਤਾ ਇਹ ਸਾਡੀ گاਊ ਮਾਤਾ ਦੇ ਉਗਲ ਵੀ ਚੱਕਣਗੇ ਇਹਨਾਂ ਨੂੰ ਛੱਡਿਆ ਨਹੀਂ ਜਾਏਗਾ ਅਸੀਂ ਪੱਲਾ ਵੀ ਤਰਨ ਤਾਰਨ ਲੱਗੋ ਸਲਾਈਡ ਹਾਊਸ ਫੜਿਆ ਸੀ ਸਾਡੇ ਜੈਕਪਾਲ ਲਾਲੀ ਉਹਨਾਂ ਨੇ ਉਹਨਾਂ ਦੀ ਸਾਰੀ ਟੀਮ ਨੇ ਉਦੋਂ ਵੀ ਅਸੀਂ ਸਾਰੇ ਬੰਦੇ ਅੰਦਰ ਫੜਵਾਉਂਦੇ ਹੁਣ ਵੀ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਨੇ ਇੱਕ ਬੰਦਾ ਭੱਜ ਗਿਆ ਤਿੰਨ ਬੰਦੇ ਅਸੀਂ ਅੰਦਰ ਥਾਣੇ ਕਾਬੂ ਕਰਵਾਉਂਦੇ ਨੇ ਇਹ ਸਾਰਾ ਇਹਨਾਂ ਨੇ گاਉਂਆਂ ਨੂੰ ਤਸਕਰੀ ਕਰਵਾਉਣੀ ਸੀ ਆਪਣਾ ਬਾਹਰਲੇ ਦੇਸ਼ਾਂ ਦੇ ਵੱਡੇ-ਵੱਡੇ ਕੀ ਇਹ ਸਾਰੀ ਉੱਥੇ ਸਪਲਾਈ ਕਰਵਾਉਂਦੇ ਨੇ ਅੱਜ ਇਹ ਟਰੱਕ ਅਸਾਮ ਚੱਲਦਾ ਸੀ ਪ੍ਰਸ਼ਾਸਨ ਤੋਂ ਵੀ ਮੰਗ ਕਰ ਪ੍ਰਸ਼ਾਸਨ ਤੋਂ ਵੀ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਕਾਨੂੰਨੀ ਕਾਨੂੰਨ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਆ ਜਿਹੜੇ ਪੱਲਿਆ ਵੀ ਜੋ ਹੈ ਬੁੱਚੜ ਹੈਗੇ ਨੇ ਜੋ ਹੈ گاਉਂਆਂ ਦਾ ਕਰ ਰਹੇ ਨੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇਗੀ ਤੇ ਇਹਨਾਂ ਨੂੰ ਅਗਲ ਆਏਗੀ ਇਹ ਫੇਰ ਹੀ ਹਟਣਗੇ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਉਹ ਗੰਦ ਪਾਇਆ ਤੁਹਾਨੂੰ ਪੱਲਾ ਯੂਪੀ ਵਿੱਚ ਗੰਦ ਪਾਉਂਦੇ ਸੀ ਯੂਪੀ ਵਿੱਚ ਉਹਨਾਂ ਨੂੰ ਸਰਕਾਰ ਨੇ ਭਜਾਇਆ ਤੇ ਹੁਣ ਪੰਜਾਬ ਵਿੱਚ ਆ ਕੇ ਗੰਦ ਪਾਣ ਲੱਪੇ ਨੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਵਿੱਚ ਗੰਦ ਨਹੀਂ ਪਏਗਾ ਪੰਜਾਬ ਵਿੱਚ ਇਹਨਾਂ ਨੂੰ ਉਹ ਜੁੱਤੀਆਂ ਵੱਜਣਗੀਆਂ ਉਹ ਜੁੱਤੀਆਂ ਵੱਜਣਗੀਆਂ ਤਾਂ ਕਿ ਇਹ ਦੁਬਾਰਾ ਇੱਥੇ ਪੰਜਾਬ ਦੀ ਧਰਤੀ ਵਿੱਚ ਨਹੀਂ ਕੋਈ ਬੁੱਚੜਵਾ ਆਏਗਾ ਨਾ ਹੀ ਬੁੱਚੜਖਾਨਾ ਖੋਲੇਗਾ ਪੰਜਾਬ ਚ ਇਹਨਾਂ ਨੂੰ ਉਹ ਛਿੱਤਰ ਵਜਣਗੇ ਉਹ ਛਿੱਤਰ ਵਜਣਗੇ ਕਿ ਇਹ ਯਾਦ ਰੱਖਣਗੇ ਕਿ ਇੱਥੇ ਕੋਈ ਇਹਨਾਂ ਨੂੰ ਗਾਵਾਂ ਦੀ ਗਾਂ ਸਾਡੀ ਮਾਂ ਹੈ ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ ਜਿਹੜਾ ਜਿਹੜਾ ਸਾਡੇ ਡੀਕੇ ਆਏਗਾ ਉਹਨਾਂ ਦੀ ਪੂਰੀ ਰੀਜ ਇਹਨਾਂ ਦਾ ਛਿੱਤਰ ਵੀ ਹੋਏਗੀ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਫੜਾਇਆ ਜਾਏਗਾ ਤੇ ਇਹਨਾਂ ਤੇ ਕਾਰਵਾਈ ਵੀ ਕਰਵਾਈ ਜਾਏਗੀ ਮੇਰਾ ਨਾਮ ਜੈਗਪਾਲ ਲਾਲੀ ਹੈ ਜੀ ਪੰਜਾਬ ਉਪ ਪ੍ਰਧਾਨ ਗਊ ਰਕਸ਼ਾ ਦਲ ਰਜਿਸਟਰਡ ਸਾਨੂੰ ਅੱਜ ਗੁਪਤ ਸੂਚਨਾ ਮਿਲੀ ਸੀ ਕਿ ਇਸ ਟਰੱਕ ਦੇ ਵਿੱਚ ਗਾਉਂ ਅੰਸ਼ ਨੂੰ ਕੱਟਣ ਦੇ ਲਈ ਪੰਜਾਬ ਤੋਂ ਸ਼੍ਰੀ ਅਮਨਸਰ ਸਾਹਿਬ ਤੋਂ ਅਸਾਮ ਲੈ ਜਾਇਆ ਜਾ ਰਿਹਾ ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤਿੰਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ ਤਿੰਨ ਬੰਦੇ ਚਾਰ ਬੰਦੇ ਸੀ ਇਸ ਟਰੱਕ 'ਚ ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡ ਓਵਰ ਕਰਤਾ ਪਤਾ ਲੱਗਾ ਵੀ ਕਿੱਥੋਂ ਲੈ ਕੇ ਕੀ ਹਸਾਬ ਦਾ ਇਹ ਸਰ ਲੈ ਕੇ ਆਏ ਜੀ ਜਨਾਲੇ ਤੋਂ ਅਜਨਾਲੇ ਦੇ ਵਿੱਚ ਕੋਈ ਮਦਗੀ ਛਾਬੀ ਨਾ ਦਾ ਬੰਦਾ ਜਿਹੜਾ گاਊ ਦੀ ਤਖਸਰੀ ਕਰਦਾ ਉਹ ਤੇ ਅੱਗੇ ਵੀ ਪਰਚੇ ਆ ਕਾਫੀ ਪਰਚੇ ਆ ਸਾਡੇ ਕੋਲ ਕਾਪੀਆਂ ਆ ਰਹੀਆਂ ਇੱਕ ਪਾਣੀ ਪਾਤੀ ਚ ਵੀ ਉਹਦੇ ਪਰਚਾ ਹੋਰ ਹੀ ਪੰਜਾਬੀ ਚ ਇੱਕ ਦੋ ਪਰਚੇ ਗਏ ਆ ਉਹਦਾ ਕੰਮ ਹੀ ਇਹ ਹੈ ਜੀ ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ ਅੰਮ੍ਰਿਤਸਰ ਤੋਂ ਗਉਆਂ ਅਸਾਮ ਕਲਕੱਤੇ ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਉਂ ਭੇਜ ਨਹੀਂ ਸਕਦੇ ਔਰ ਗਾਈਆਂ ਦੇਖੋ ਜੀ 22 ਗਾਈਆਂ ਧੂਸ ਧੂਸ ਕੇ ਭਰੀਆਂ ਹਈਆਂ ਆ ਨਾ ਅੰਦਰ ਕੋਈ ਚਾਰਾ ਨਾ ਪਾਣੀ ਦਾ ਪ੍ਰਬੰਧ ਆ ਔਰ ਇਹ ਕਹਿੰਦਾ ਜੀ ਇਹ ਕਾਗਜ਼ ਬਣਾਏ ਜੀ ਦੁੱਧ ਹੀ ਗਾਈਆਂ ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਦੁੱਧ ਹੀ ਗਾਈਆਂ ਹੁੰਦੀਆਂ ਨਾ ਉਹ ਤਾਂ ਇੱਕ ਪ੍ਰੋਸੈਸ ਹੁੰਦਾ ਪਹਿਲੀ ਗੱਲ ਤੇ ਧੂਸ ਧੂਸ ਕੇ ਹੀ ਭਰ ਨਹੀਂ ਸਕਦੇ ਕਿਉਂਕਿ ਇਕਵਲਟੀ ਐਕਟ ਦੇ ਅੰਦਰ ਆਉਂਦਾ ਕਿਸੇ ਨੂੰ ਜ਼ਬਰਨ ਮਤਗੀ ਲੰਦਿਆ ਬੰਦਕ ਬਣਾ ਕੇ ਰੱਖਣਾ ਇਕਵਲਟੀ ਐਕਟ ਦੇ ਅੰਦਰ ਆਉਂਦਾ ਉਹ ਵੀ ਅਸੀਂ ਕਰਾਵਾਂਗੇ ਔਰ ਦੂਸਰੀ ਗੱਲ ਜਿਹੜੀ ਦੁੱਧ ਹੀ ਗਾਈਆਂ ਹੁੰਦੀਆਂ ਜਿਹੜੀਆਂ ਅਸੀਂ ਵਪਾਰਿਕ ਗਈਆਂ ਹੁੰਦੀਆਂ ਉਹ ਅਸੀਂ 6 ਤੇ 7 ਤੋਂ ਵੱਧ 8 ਤੋਂ ਵੱਧ ਨਹੀਂ ਇਹਦੇ ਅੰਦਰ ਲਿਜਾ ਸਕਦੇ ਉਹਦੇ ਡਿਸਨ ਚਾਹੀਦਾ ਉਹਨਾਂ ਨੂੰ ਹਵਾ ਚਾਹੀਦੀ ਆ ਪਰ ਹਵਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜਦ ਕਿ ਇਹਦੇ ਵਿੱਚ ਕੋਈ ਹਵਾ ਪਾਣੀ ਦਾ ਪ੍ਰਬੰਧ ਨਹੀਂ ਜਦੋਂ ਅਸੀਂ ਫਣੀਆਂ ਸੀ ਤੇ ਇਹਦੇ ਨਾਲ ਫੱਟੇ ਲਾਏ ਹੋਏ ਸੀ ਇੱਥੇ ਇੱਥੇ ਫੱਟਿਆਂ ਨਾਲ ਬੰਦ ਕੀਤੀਆਂ ਤੇ ਉਤੋਂ ਤਰਪੈਲ ਨਾਲ ਬੰਦ ਕੀਤੀਆਂ ਸੀ ਬਿਲਕੁਲ ਇੱਕ ਹਵਾ ਦਾ ਤਿੰਕਾ ਵੀ ਅੰਦਰ ਜਾ ਸਕਦਾ ਸੀ ਔਰ ਅਸੀਂ ਖੋਲ ਕੇ ਜਦੋਂ ਉਹਨਾਂ ਨੂੰ ਹਵਾ ਲਈ ਤੇ ਹਪ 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 ਕਰਨ ਲੱਗੀਆਂ ਸੀ ਔਰ ਜਿਹੜੀਆਂ ਗਾਈਆਂ ਦੁੱਧ ਦੀ ਗਾਈਆਂ ਹੁੰਦੀਆਂ ਉਹਦਾ ਪ੍ਰੋਸੈਸ ਹੁੰਦਾ ਕਿ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣੀ ਹੁੰਦੀ ਹੈ ਉਹ ਡੀਸੀ ਸਾਹਿਬ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਆ ਉਹ ਡਿਪਟੀ ਡਾਇਰੈਕਟਰ ਸਾਹਿਬ ਉਸ ਗਾਈਆਂ ਨੂੰ ਜਿਹੜੀਆਂ ਗਾਈਆਂ ਅਸੀਂ ਦੁੱਧੀਆਂ ਪਰਮਿਟ ਲੈ ਕੇ ਉਹਦਾ ਪਰਮਿਟ ਬੰਦਾ ਲੈ ਕੇ ਅਸੀਂ ਜਾਣੀ ਹੁੰਦੀ ਆ ਦੂਸਰੇ ਸ਼ਹਿਰਾਂ 'ਚ ਵੇਚਣ ਲਈ ਪਹਿਲੀ ਗੱਲ ਤੇ ਇੰਨੀ ਦੂਰ ਜਾ ਨਹੀਂ ਸਕਦੀਆਂ ਦੁੱਧ ਦੁੱਧ ਵਾਲੀਆਂ ਗਾਈਆਂ ਅਸਾਮ 400 ਮਤੇ ਕਿੰਨੇ ਕਿਲੋਮੀਟਰ ਦੇ 4 ਦਿਨ ਦਾ ਰਸਤਾ ਦੁੱਧ ਵਾਲੀਆਂ ਗਾਈਆਂ ਵੈਸੇ ਜਾ ਹੀ ਨਹੀਂ ਸਕਦੀਆਂ ਇੰਨੀ ਦੂਰ ਦੂਸਰੇ ਪਰਦੇਸ ਚਲੋ ਫੇਰ ਵੀ ਜੇ ਨਾਕਲੀ ਕਾਗਜ਼ ਬਣਾਏ ਤਾਂ ਉਹਦਾ ਪਰਦਾ ਬਾਸ਼ਾਸ਼ੀ ਕਰਦੀ ਹੈ ਤੁਹਾਡੇ ਪ੍ਰਸਰੇ ਮਾਧਿਮ ਨਾਲ ਉਹ ਜਿਹੜਾ ਡਿਪਟੀ ਡਾਇਰੈਕਟਰ ਨੂੰ ਮਾਰਕ ਕਰਦੇ ਡੀਸੀ ਸਾਹਿਬ ਉਹ ਗਾਈਆਂ ਉੱਤੇ ਰੱਖਦਾ 2 ਤੋਂ 3 ਦਿਨ ਔਰ ਉਹਨਾਂ ਨੂੰ ਗਾਈਆਂ ਨੂੰ ਬਗਾਇਦਾ ਸਵੇਰੇ ਸ਼ਾਮ ਚੋਇਆ ਜਾਂਦਾ ਉਹਦੇ ਵਿੱਚ 15 ਤੋਂ 20 ਕਿਲੋ ਚ ਦੁੱਧ ਨਿਕਲਣਾ ਚਾਹੀਦਾ ਅਗਰ 15 ਤੋਂ 20 ਕਿਲੋ ਦੁੱਧ ਉਹਦੇ ਅੰਦਰੋਂ ਨਿਕਲਦਾ ਤੇ ਉਹਨੂੰ ਇੱਕ ਮੋਹਰ ਦਿੱਤੀ ਜਾਂਦੀ ਹੈ ਹੈਲਥ ਦੀ ਲਾ ਕੇ ਕਿ ਇਹ ਗਾਈਆਂ ਜਿਹੜੀਆਂ ਦੁੱਧ ਹੀ ਗਾਈਆਂ ਔਰ ਉਹ ਜਾ ਕੇ ਗਾਈਆਂ ਦਾ ਜਿਹੜਾ ਡੀਸੀ ਸਾਹਿਬ ਨੂੰ ਦਿੰਦੇ ਆ ਡੀਸੀ ਸਾਹਿਬ ਉਹਦੇ ਪਰਮਿਟ ਬਣਾਉਂਦੇ ਆ ਪਰ ਪਰਮਿਟ 'ਚ ਇੱਕ ਲਾਈਨ ਲਿਖੀ ਜਾਂਦੀ ਆ ਕਿ ਫੇਰ ਵੀ ਅਗਰ ਕੋਈ ਇਸ ਦਾ ਗਾਈਆਂ ਦੇ ਉੱਤੇ ਰਸਤੇ ਵਿੱਚ ਆਬਜੈਕਸ਼ਨ ਕਰਦਾ ਤੇ ਉਹਦਾ ਪਰਮਿਟ ਕੈਨਸਲ ਸਮਝਾ ਜਾਏਗਾ ਹੁਣ ਕੀ ਮੰਗ ਕਰਦੇ ਲੋਕ ਜੋ ਕੁਝ ਪ੍ਰਸ਼ਾਸਨ ਤੋਂ ਤੇ ਅਸੀਂ ਮੰਗ ਕਰਦੇ ਆ ਅਸੀਂ ਪਿਛਲੇ ਦਿਨ ਵੀ ਤਰਤਾ ਰੋਡ ਤੇ ਇੱਕ ਸਲੈਟਰ ਹਾਊਸ ਪੜਿਆ ਸੀ ਉੱਥੇ ਗਾਈਆਂ ਪਤਾ ਨਹੀਂ ਕਿੱਥੋਂ ਵੱਢ ਕੇ ਲਿਆਉਂਦੇ ਸੀ ਕਿ ਉੱਥੇ ਆ ਕੇ ਉਹਨਾਂ ਨੂੰ ਪੀਸਟ ਕਰਕੇ ਤੇ ਬਕਸਿਆਂ 'ਚ ਪੈਕ ਕਰਦੇ ਸੀ ਔਰ ਅਸੀਂ 100 ਕਿੰਨੇ ਬਕਸੇ ਸੀਗੇ 10-10 ਕਿਲੋ ਦੇ ਤੇ 20-20 ਕਿਲੋ ਦੇ ਫੜ ਕੇ ਪੁਲਿਸ ਨੂੰ ਦਿੱਤੇ ਪਰਚਾ ਕਰਾਇਆ ਉਹਨਾਂ ਤੇ ਵੀ ਬੰਦੇ ਅੰਦਰ ਦਿੱਤੇ ਆ ਅਸੀਂ ਤਾਂ ਮੰਗ ਆ ਕਰਦੇ ਪੰਜਾਬ ਸਰਕਾਰ ਕੋਲ ਦੇਖੋ ਜੀ ਇਹ ਪਵਿੱਤਰ ਧਰਤੀ ਆ ਪੰਜਾਬ ਦੀ ਔਰ ਖਾਸ ਕਰਕੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਆ ਔਰ ਇੱਥੇ ਗਊਆਂ ਦਾ ਮਤਗੀ ਲੰਦੇ ਆ ਵੱਧ ਕਰਨ ਲਈ ਗਊਆਂ ਲੈ ਕੇ ਜਾਣੀਆਂ ਬੜੀ ਸ਼ਰਮਨਾਕ ਗੱਲ ਆ ਔਰ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਧਾਰਾ ਲਾਈਆਂ ਜਾਣ कि ਜਿਹੜੇ ਇਹ ਬੰਦੇ ਕਿ ਬਾਹਰ ਨਾ ਆ ਸਕਣ ਤੈਹ ਦਿਨਾ ਜੇਲਾਂ ਚ ਹੀ ਰਹਿਣ ਤਾਂ ਕਿ ਇਹਨਾਂ ਨੂੰ ਸਿਹਤ ਆ ਜਾਏ ਕਿ ਕਿਸੇ ਵੀ ਜੀਵ ਜੰਤੂ ਨੂੰ ਦਾ ਵੱਧ ਕਿਵੇਂ ਕਰਨਾ ਕਿਉਂਕਿ ਉਹਦੇ ਅੰਦਰ ਵੀ ਜਾਨ ਹੁੰਦੀ ਆ ਇਨਸਾਨ ਨੂੰ ਤਾਂ ਚੁੰਨੀ ਵੜ ਦੋ ਤੇ ਕਿੰਨਾ ਕਹਿ ਰਾਂਦਾ ਤੇ ਉਹ ਬੇਜਾਨ ਜਾਨਵਰ ਨੂੰ ਬਤਗੀ ਤੇ ਗਊ ਨੂੰ ਅਸੀਂ ਮਾਦਾ ਕਹਿੰਦੇ ਆ ਅਸੀਂ ਤੇ ਸਮਝਾਂਗੇ ਇਹਨਾਂ ਦੇ 302 ਦਾ ਪਰਚਾ ਹੁਣ ਅਗੇ ਦਾ ਕਿੰਨੇ ਪਤਾ ਨਹੀਂ ਕਿੰਨੇ ਕਦਮ